ਹਾਂਜੀ, ਇੱਕ ਇੱਥੇ ਸਵਾਲ ਉੱਠਿਆ ਸੀ ਪਹਿਲਾਂ ਕਰਨਲ ਸਾਹਿਬ ਵੱਲੋਂ ਕਿ ਜਿਹੜੇ ਇਹ ਪਾਣੀਆਂ 'ਚ ਜਾਂ ਸਾਡੇ ਹਵਾਵਾਂ 'ਚ ਜ਼ਹਿਰ ਘੋਲ ਰਹੇ ਨੇ, ਉਹਨਾਂ ਨੂੰ ਕੋਈ ਵੀ ਪਾਰਟੀ ਕਿਸੇ ਪ੍ਰਕਾਰ ਦਾ ਅਹੁਦਾ ਜਾਂ ਕੋਈ ਟਿਕਟ ਜਾਂ ਕਿਸੇ ਤਰੀਕੇ ਨਾਲ ਸ਼ਾਮਲ ਨਹੀਂ ਕਰੂਗੀ। ਪਰ ਸਾਡੀ ਸਿਤਮ ਜ਼ਰੀਫੀ ਦੇਖੋ ਪੰਜਾਬੀਆਂ ਦੀ ਕਿ ਮੈਂ ਇੱਕ ਦੋ ਨਾਂ ਲੈਣੇ ਚਾਹੁੰਦਾ। ਰਜਿੰਦਰ ਗੁਪਤਾ ਜੀ ਨੂੰ ਸਾਰੇ ਜਾਣਦੇ ਹੋਣੇ ਆ, ਟਰਾਈਡੈਂਟ ਧੌਲਾ ਫੈਕਟਰੀ ਹੈ ਬਹੁਤ ਵੱਡੀ। ਉਹ ਜਿਹੜੀ ਵੀ ਸਰਕਾਰ ਰਹੀ ਹੈ, ਉਸੇ ਸਰਕਾਰ 'ਚ ਚੇਅਰਮੈਨ ਰਹੇ, ਹੁਣ ਵੀ ਆ, ਪਹਿਲੀਆਂ ਸਰਕਾਰਾਂ 'ਚ ਵੀ ਰਹੇ ਨੇ। ਤੇ ਇਹ ਆਪਾਂ ਇਕੱਲੇ ਬੁੱਢੇ ਦਰਿਆ ਦੀ ਗੱਲ ਕੀਤੀ ਜਾਂ ਇਕੱਲੇ ਲੁਧਿਆਣੇ ਫੈਕਟਰੀਆਂ ਦੀ ਗੱਲ ਕੀਤੀ ਜਾਂ ਜਲੰਧਰ ਦੇ ਵਿੱਚ ਗੱਲ ਕੀਤੀ, ਇਹ ਪੂਰੇ ਪੰਜਾਬ 'ਚ ਹੀ ਹੋ ਰਿਹਾ। ਛੋਟੀਆਂ ਮੋਟੀਆਂ ਫੈਕਟਰੀਆਂ ਨੇ, ਕੋਈ ਕਾਰਖਾਨੇ ਨੇ, ਜਿੱਥੇ ਜਿੱਥੇ ਵੀ ਲੱਗੇ ਨੇ, ਉਹ ਜੇ ਨਹੀਂ ਪਾਣੀ ਕਿਸੇ ਦਰਿਆ, ਨਹਿਰ, ਸੂਏ, ਕੱਸੀ 'ਚ ਪਾਉਂਦੇ, ਉਹ ਧਰਤੀ ਹੇਠਾਂ ਪਾਈ ਜਾਂਦੇ ਆ। ਹੁਣ ਕਿੱਡਾ ਵੱਡਾ ਸੂਆ ਧੌਲਾ ਫੈਕਟਰੀ 'ਚ ਜਾਂਦਾ ਹੈ, ਪਰ ਉਹ ਪਾਣੀ ਦੀ ਵੇਸਟੇਜ ਜਾਂਦੀ ਕਿੱਥੇ ਹੈ, ਇਹ ਨਹੀਂ ਪਤਾ ਲੱਗਿਆ ਹਾਲੇ ਤੱਕ। ਕਿਉਂ ਬੰਦੇ ਇੰਨੇ ਪਾਵਰਫੁੱਲ ਨੇ, ਜਿਹੜੀ ਵੀ ਸਰਕਾਰ ਆ ਜਾਂਦੀ ਆ ਉਹ ਚੇਅਰਮੈਨ ਬਣ ਜਾਂਦੇ ਆ, ਉਹਨਾਂ ਵੱਲ ਝਾਕਦੇ ਨਹੀਂ ਕੋਈ। ਰਾਜ ਸਭਾ ਤੋਂ ਮੈਂਬਰ ਵੀ ਨੇ ਲੁਧਿਆਣੇ ਤੋਂ, ਉਹ ਖੁਦ ਉਹਨਾਂ ਦੀਆਂ ਡਾਈਂਗਾਂ ਦੀਆਂ ਜਿਹੜੀਆਂ ਫੈਕਟਰੀਆਂ ਨੇ ਲਾਈਆਂ ਹੋਈਆਂ ਨੇ, ਤੇ ਇਹਨਾਂ ਨੂੰ ਹੱਥ ਕੌਣ ਪਾਊਗਾ? ਇਹ ਬਹੁਤ ਵੱਡਾ ਸਵਾਲ ਆ। ਸਾਰੀਆਂ ਪਾਰਟੀਆਂ ਹੀ ਕਹਿ ਜ਼ਰੂਰ ਦਿੰਦੀਆਂ ਨੇ ਕਿ ਠੀਕ ਹੈ ਜੀ, ਅਸੀਂ ਉਹੋ ਜਿਹੇ ਬੰਦਿਆਂ ਨੂੰ ਨਹੀਂ ਆਪਣੀ ਪਾਰਟੀ ਸ਼ਾਮਲ ਕਰਾਂਗੇ, ਪਰ ਪਤਾ ਨਹੀਂ ਉਦੋਂ ਕੀ ਇਹਨਾਂ ਨੇ ਪਾਰਟੀਆਂ ਦੀਆਂ ਮਜਬੂਰੀਆਂ ਬਣ ਜਾਂਦੀਆਂ ਜਾਂ ਪੈਸਾ ਇੰਨਾ ਭਾਰੂ ਹੋ ਜਾਂਦਾ, ਮੋਟਾ ਪੈਸਾ ਚੜ੍ਹਾ ਦਿੰਦੇ ਨੇ। ਜਿਵੇਂ ਹੈਰਾਨੀ ਦੀ ਗੱਲ ਆ ਵੀ ਇਸ ਵਾਰੀ ਵੀ ਹੋਇਆ, ਕਾਂਗਰਸ ਪਾਰਟੀ ਤੋਂ ਇੱਥੇ ਸਰਦਾਰ ਪ੍ਰਗਟ ਸਿੰਘ ਬੈਠੇ ਆ, ਪਰ ਇਹਨਾਂ ਦੇ ਐਮਪੀ ਨੇ ਜਿਹੜੇ ਪਾਰਲੀਮੈਂਟ ਦੇ ਵਿੱਚ ਜਾ ਕੇ ਸ਼ਰੇਆਮ ਹੀ ਇਹਨਾਂ ਕਾਰਖਾਨਿਆਂ ਦੇ ਹੱਕ 'ਚ ਖੜ ਜਾਂਦੇ ਆ, ਬੋਲ ਕੇ ਆਉਂਦੇ ਆ। ਤੇ ਦੂਜੇ ਪਾਸੇ ਰਾਜ ਸਭਾ ਮੈਂਬਰ ਨੇ ਸਤਨਾਮ ਸਿੰਘ ਸੰਧੂ ਨੇ, ਜਿਹੜੇ ਉਹਨਾਂ ਦੇ ਵਿਰੋਧ 'ਚ ਬੋਲ ਕੇ ਆਉਂਦੇ ਵੀ ਸਾਨੂੰ ਬੁੱਢਾ ਦਰਿਆ ਪੰਜਾਬੀਆਂ ਨੂੰ ਮਾਰ ਰਿਹਾ। ਇੱਕ ਤਾਂ ਇਹ ਜ਼ਰੂਰ ਦੇਖੋ, ਗੱਲ ਵਾਰੀ-ਵਾਰੀ ਇਹੀ ਹੈ ਵੀ ਆਪਾਂ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਨਾ ਲਾਈਏ ਆਪਾਂ, ਇਹ ਗੱਲ ਬਿਲਕੁਲ ਜਾਇਜ਼ ਆ, ਬਹੁਤ ਹੋ ਗਿਆ। ਹੁਣ ਤਾਂ ਜੇ ਪੰਜਾਬ ਹੀ ਨਾ ਬਚਿਆ, ਜੇ ਲੋਕ ਹੀ ਨਾ ਬਚੇ, ਕਿਉਂਕਿ ਅਸੀਂ ਸਾਰੀ ਸਾਡੀ ਸਮੁੱਚੀ ਟੀਮ ਜਿੰਨੀ ਬੈਠੀ ਆ, ਅਸੀਂ ਪਿਛਲੇ 2-2.5 ਮਹੀਨਿਆਂ ਤੋਂ ਲਗਾਤਾਰ ਉਸ ਪਿੰਡਾਂ 'ਚ ਗਏ ਆ, ਉਸ ਜ਼ਿਲ੍ਹਿਆਂ 'ਚ ਗਏ ਆ, ਉਹਨਾਂ 'ਚ ਜਿਨ੍ਹਾਂ ਪਿੰਡਾਂ ਦੇ ਵਿੱਚ 100 ਮਗਰ 80 ਬੰਦਿਆਂ ਨੂੰ ਕਾਲਾ ਪੀਲੀਆ ਜਾਂ ਕੈਂਸਰ ਆ। ਜੇ ਮੈਂ ਗੱਲ ਕਰਾਂ ਅਬੋਹਰ ਫਾਜ਼ਿਲਕਾ ਤੋਂ ਲੈ ਕੇ ਫਰੀਦਕੋਟ, ਮੁਕਤਸਰ, ਫਿਰੋਜ਼ਪੁਰ, ਮੋਗੇ ਦੇ ਪਿੰਡ, ਹਰਗੀ ਵਾਲੇ ਪਿੰਡ ਦੇ ਵਿੱਚ ਇੱਕ ਮਹੀਨੇ ਦੇ ਵਿੱਚ 12-13 ਕੈਂਸਰ ਦੇ ਮਰੀਜ਼ ਸਾਹਮਣੇ ਆਏ ਆ, ਜਿਨ੍ਹਾਂ ਦੇ ਵਿੱਚ 20-20, 22-22 ਸਾਲ ਦੇ ਨੌਜਵਾਨ। ਬਹੁਤ ਬੁਰਾ ਹਾਲ ਆ ਲੋਕਾਂ ਦਾ, ਆਪਾਂ ਸੋਚ ਨਹੀਂ ਸਕਦੇ। ਉਹ ਲੋਕ ਮਰਨ ਲਈ ਮਜਬੂਰ ਹੋ ਰਹੇ ਨੇ ਵੀ ਹੁਣ ਸਾਡੇ ਕੋਲ ਜੇ ਉਹ ਲੋਕ ਨਾ ਬਚੇ, ਸਾਨੂੰ ਵੋਟਾਂ ਪਾਉਣ ਵਾਲੇ ਪੰਜਾਬ ਨਾ ਰਿਹਾ, ਤੇ ਸਾਡੀਆਂ ਕੁਰਸੀਆਂ, ਸਾਡੀਆਂ ਸਿਆਸਤਾਂ ਵੀ ਕਿਵੇਂ ਜਿਉਂਦੀਆਂ ਰਹਿਣਗੀਆਂ? ਇਸ ਲਈ ਬਹੁਤ ਵੱਡਾ ਸਵਾਲ ਸਾਰੀਆਂ ਸਿਆਸੀ ਧਿਰਾਂ ਦੇ ਅੱਗੇ ਆ ਕਿ ਜਿਸ ਤਰ੍ਹਾਂ ਅੱਜ ਆਪਾਂ ਸਾਰੇ ਇਕੱਠੇ ਆਏ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਬਾਦਲ, ਕਾਂਗਰਸ, ਬੀਜੇਪੀ, ਬਹੁਜਨ ਸਮਾਜ ਪਾਰਟੀ, ਸਾਰੀਆਂ ਧਿਰਾਂ ਅੱਜ ਇਕੱਠੇ ਹੋਏ ਆ। ਤੇ ਉਹ ਗੱਲ ਜਿਵੇਂ ਰਮਨ ਨੇ ਕੀਤੀ ਸੀ ਕਿ ਜਦੋਂ ਉਹੀ ਗੱਲ ਜਿਵੇਂ ਕੁਲਤਾਰ ਸਿੰਘ ਸੰਧਵਾਂ ਜੀ ਜਾਂ ਖੁਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਡੇ ਨਾਲ ਬੁੱਢੇ ਦਰਿਆ ਦੇ ਉੱਤੇ ਖੜ ਕੇ ਵੀਡੀਓ ਪਾਉਂਦੇ ਰਹੇ ਆ, ਲਗਾਤਾਰ, ਇੱਕ ਨਹੀਂ 3-4 ਸਾਲ ਲਗਾਤਾਰ ਉੱਤੇ ਖੜ ਕੇ ਰੌਲਾ ਪਾਉਂਦੇ ਸੀ, ਮੀਡੀਆ 'ਚ ਜਾ ਕੇ ਬੋਲਦੇ ਸੀ, ਸਵਾਲ ਵੀ ਉਠਾਉਂਦੇ ਸੀ ਜਾ ਕੇ ਪਾਰਲੀਮੈਂਟ 'ਚ। ਤੇ ਅੱਜ ਉਹ ਜੇ ਪ੍ਰਗਟ ਸਿੰਘ ਜੀ ਨੇ ਗੱਲ ਕੀਤੀ ਕਿ ਜੇ ਉਹਨਾਂ ਨੂੰ ਮਿਲਣ ਵੀ ਜਾਓਗੇ ਤਾਂ ਸ਼ਾਇਦ ਮਿਲਣ ਦਾ ਸਮਾਂ ਹੀ ਨਾ ਦੇਣ। ਇਸ ਕਰਕੇ ਇਹ ਸਾਰੀਆਂ ਗੱਲਾਂ ਬਾਤਾਂ ਹੋਈਆਂ ਨੇ ਵੀ ਪੰਜਾਬ ਜੇ ਇਹਨਾਂ ਹਾਲਾਤਾਂ ਨੂੰ ਪਹੁੰਚਿਆ, ਆਪਾਂ ਚਾਰ ਚੁਫੇਰੋਂ ਮਰ ਰਹੇ ਹਾਂ, ਤਾਂ ਹੁਣ ਇਹ ਛੱਡ ਦਈਏ ਆਪਾਂ ਗੱਲਾਂ, ਹੁਣ ਸਾਰਿਆਂ ਨੂੰ ਇਕੱਠੇ ਹੋ ਕੇ ਸਿਰ ਜੋੜ ਕੇ ਇਸ ਪੰਜਾਬ ਨੂੰ, ਸਾਡੀ ਜਵਾਨੀ ਨੂੰ, ਫਸਲਾਂ ਨੂੰ, ਨਸਲਾਂ ਨੂੰ ਬਚਾਉਣ ਦੀ ਲੋੜ ਆ। ਇੱਕ ਮੈਂ ਬੇਨਤੀ ਹੋਰ ਕਰਨੀ ਚਾਹੁੰਦਾ, ਸਾਰੀਆਂ ਜਿਹੜੀਆਂ ਵਿਰੋਧੀ ਧਿਰਾਂ ਇੱਥੇ ਬੈਠੀਆਂ ਨੇ ਸਿਆਸੀ, ਵੀ ਘੱਟੋ ਘੱਟ ਆਪਾਂ ਨੂੰ ਇੱਕ ਯਤਨ ਸਾਂਝੇ ਤੌਰ ਤੇ ਕਰਨਾ ਚਾਹੀਦਾ ਵੀ ਇੱਕ ਵਾਰੀ ਆਪਾਂ ਸਾਰੇ ਮੁੱਖ ਮੰਤਰੀ ਤੋਂ ਸਮਾਂ ਲਈਏ, ਹੋ ਸਕਦਾ ਜੇ ਉਹ ਮੰਨ ਜਾਣ ਤਾਂ ਘੱਟੋ ਘੱਟ ਕੋਈ ਰਾਹ ਤਾਂ ਨਹੀਂ ਨਾ ਬਚੂਗਾ। ਅਸੀਂ ਹੁਣ 15 ਸਤੰਬਰ ਨੂੰ ਇਹ ਗੱਲ ਕਹੀ ਸੀ, 15 ਸਤੰਬਰ ਨੂੰ ਬੰਨ ਮਾਰ ਦੇਣਾ, ਪਰ ਬੰਨ ਮਾਰਨ ਤੋਂ ਪਹਿਲਾਂ ਅਸੀਂ ਇੱਕ ਲੋਕ ਲਹਿਰ ਵੀ ਨੂੰ ਬਣਾਉਣਾ ਚਾਹੁੰਦੇ ਹਾਂ, ਕਿਉਂਕਿ ਇਹ ਮੁੱਦਾ ਨਾ ਸ਼ਹਿਰੀ ਦਾ, ਨਾ ਪੇਂਡੂ ਦਾ, ਨਾ ਹਿੰਦੂ, ਨਾ ਸਿੱਖ, ਨਾ ਮੁਸਲਮਾਨ ਦਾ, ਹਰ ਇਨਸਾਨ ਦਾ ਮਸਲਾ ਹੈ। ਪਾਣੀ ਬਿਨਾਂ ਕੋਈ ਜਿਉਂਦਾ ਨਹੀਂ ਰਹਿ ਸਕਦਾ ਤੇ ਹਰ ਬੰਦੇ ਨੂੰ, ਹਰ ਇਨਸਾਨ ਨੂੰ, ਜਿਹੜੀ ਮਰਜ਼ੀ ਪਾਰਟੀ ਹੈ, ਧਿਰ ਹੈ, ਧਰਮ ਦਾ ਬੰਦਾ, ਉਹਨੂੰ ਉੱਠ ਕੇ ਇਸ ਮਸਲੇ 'ਚ ਚਾਹੁੰਦੇ ਆ ਕਿ ਲੜਿਆ ਜਾਵੇ। ਬੰਨ ਦਾ ਕੋਈ ਚੱਕਰ ਨਹੀਂ, ਬੰਨ ਤਾਂ ਕੱਲ ਨੂੰ 15 ਤਰੀਕ ਆ ਮਾਰ ਵੀ ਦਿੰਦੇ, ਪਰ ਬੰਨ ਮਾਰ ਕੇ ਸਰਕਾਰ ਖੁਲਾ ਦੂ, ਦਾ ਹੱਲ ਕੀ ਆ? ਅਸੀਂ ਕਹਿੰਦੇ ਹਾਂ ਇਹਦਾ ਪੱਕੇ ਤੌਰ ਤੇ ਕੋਈ ਠੋਸ ਹੱਲ ਨਿਕਲਣਾ ਚਾਹੀਦਾ ਵੀ ਇਹ ਜ਼ਹਿਰ ਸਦਾ ਲਈ ਜਿਹੜਾ ਸਾਡੇ ਪਾਣੀਆਂ 'ਚ ਪਾਇਆ ਜਾ ਰਿਹਾ ਬੰਦ ਹੋਣਾ ਚਾਹੀਦਾ। ਸੋ ਮੈਂ ਇਹ ਬੇਨਤੀ ਕਰੂੰਗਾ, ਜੇ ਸਾਰੇ ਸਹਿਮਤ ਹੋਣ ਵੱਖ-ਵੱਖ ਸਿਆਸੀ ਧਿਰਾਂ, ਤਾਂ ਜ਼ਰੂਰ ਆਪਾਂ ਮੁੱਖ ਮੰਤਰੀ ਤੋਂ ਸਮਾਂ ਲਈਏ ਕਿ ਸਾਨੂੰ ਭਾਈ ਅਸੀਂ ਆਹ ਮਸਲੇ ਤੇ ਮਿਲਣਾ ਚਾਹੁੰਦੇ ਹਾਂ, ਬਹੁਤ ਗੰਭੀਰ ਮਸਲਾ, ਖੁਦ ਤੁਸੀਂ ਉਠਾਉਂਦੇ ਰਹੇ ਹੋ, ਬੋਲਦੇ ਰਹੇ ਹੋ, ਤੇ ਅੱਜ ਤੁਹਾਡੇ ਕੋਲ ਸਰਕਾਰ ਹੈ, ਤੁਸੀਂ ਹੁਣ ਵਿਧਾਨ ਸਭਾ ਕਮੇਟੀ ਬਣਾਤੀ ਆ, ਇਹ ਅਲੀ ਜੀ ਬੈਠੇ ਆ, ਇਹਨਾਂ ਕੋਲ ਪਹੁੰਚ ਕੀਤੀ, ਇਹਨਾਂ ਨੇ ਤਾਂ ਸਵਾਲ ਵੀ ਚੱਕਿਆ, ਪ੍ਰਗਟ ਸਿੰਘ ਵੀ ਬੋਲੇ, ਪਰ ਸਪੀਕਰ ਸਾਹਿਬ ਨੇ ਬਿਠਾਤੇ ਵੀ ਨਹੀਂ ਜੀ, ਇਹ ਤੁਸੀਂ ਵਿਧਾਨ ਸਭਾ ਕਮੇਟੀ ਬਣਾਈ ਹੋਈ ਆ, ਉਹਦੇ ਤੁਸੀਂ ਮੈਂਬਰ ਹੋ ਜੀ, ਤੁਸੀਂ ਉੱਥੇ ਗੱਲ ਕਰ ਲਿਓ।
ਜਾਣੇ ਐਡਾ ਮਹੱਤਵਪੂਰਨ ਮਸਲਾ, ਐਡਾ ਖਤਰਨਾਕ ਅਸੀਂ ਦਿਸ਼ਾ 'ਚ ਪਹੁੰਚ ਚੁੱਕੇ ਹਾਂ, ਜਾ ਚੁੱਕਿਆ ਪੰਜਾਬ, ਮਰ ਰਿਹਾ ਪੰਜਾਬ ਕੈਂਸਰ ਕਾਲੇ ਪੀਲੀਏ ਨਾਲ, ਪਰ ਉੱਥੇ ਵਿਧਾਨ ਸਭਾ ਦੇ ਵਿੱਚ ਗੱਲ ਕਰਨ ਨੂੰ ਵੀ ਤਿਆਰ ਹੈ ਨਹੀਂ, ਸਮਾਂ ਵੀ ਨਹੀਂ ਮਿਲ ਰਿਹਾ, ਬੋਲਿਆ ਵੀ ਨਹੀਂ, ਜੇ ਕੋਈ ਬੋਲਦਾ ਉਹਨੂੰ ਬਿਠਾ ਦਿੱਤਾ ਜਾਂਦਾ।
ਠੀਕ ਹੈ ਜੀ, ਮੇਰਾ ਖਿਆਲ ਹੈ
ਸੋ ਬੇਨਤੀ ਹੈ ਕਿ ਆਪਾਂ ਨੂੰ ਜ਼ਰੂਰ ਇਹਦੇ ਉੱਤੇ ਗੌਰ ਕਰਨੀ ਚਾਹੀਦੀ ਹੈ ਤੇ ਸਾਰੇ ਆਪਾਂ ਇਕੱਠੇ ਹੋ ਕੇ ਇੱਕ ਵਾਰੀ ਮੁੱਖ ਮੰਤਰੀ ਤੱਕ ਪਹੁੰਚ ਕਰੀਏ, ਭਾਈ ਮਸਲਾ ਹੱਲ ਕੀਤਾ ਜਾਵੇ ਜੀ।
ਚਲੋ ਇਹ ਹੁਣ ਸਾਰੀਆਂ ਪਾਰਟੀਆਂ ਦੇ ਕੋਲ ਪਹੁੰਚ ਗਿਆ ਮਸਲਾ, ਜੇ ਇਹਨਾਂ ਨੂੰ ਠੀਕ ਲੱਗੇਗਾ ਤੇ ਜ਼ਰੂਰ ਸਾਨੂੰ ਦੱਸਣਗੇ ਕਿ ਭਾਈ ਆਪਾਂ ਕਿਸ ਤਰ੍ਹਾਂ ਇਹਦੇ ਤੇ ਅੱਗੇ ਮੁੱਖ ਮੰਤਰੀ ਸਾਹਿਬ ਨੂੰ ਮਿਲ ਸਕਦੇ ਹਾਂ ਜਾਂ ਕਿਹਨੂੰ ਮਿਲ ਸਕਦੇ ਹਾਂ, ਤੇ ਆਪਾਂ ਗੱਲ ਅੱਗੇ ਜ਼ਰੂਰ ਮੇਰਾ ਖਿਆਲ ਹੈ ਤੁਰੇਗੀ।